ਮੈਂ ਔਰ ਮੇਰੀ ਸਿਸਟਰ ਅਸੀਂ ਟਾਂਗੇ ਤੇ ਬੈਠ ਕੇ ਜਦ ਗਏ, ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਤੇ ਉੱਥੇ ਚੀਕ ਚਿਹਾੜਾ ਪੈ ਗਿਆ, ਛੁਰੇਬਾਜ਼ੀ ਸ਼ੁਰੂ ਹੋ ਗਈ ਔਰ ਉਹਨਾਂ ਦੇ ਖੂਨ ਵਗੇ ਔਰ ਲੋਕੀ ਇੱਧਰ ਉੱਧਰ ਭੱਜਦੇ ਫਿਰਨ, ਚੀਕਦੇ ਫਿਰਨ। ਸਾਡੀ ਗੱਡੀ ਲਾਹੌਰ ਤੋਂ ਕੁਝ ਚਿਰ ਪਹਿਲੇ ਸਾਡੀ ਗੱਡੀ ਡੇਗ ਲਈ ਗਈ।
ਅੱਛਾ।
ਔਰ ਡੇਗ ਕੇ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਔਰ ਮੈਨੂੰ ਬੜੀ ਅੱਛੀ ਤਰ੍ਹਾਂ ਯਾਦ ਹੈ, ਮੇਰੀ ਮਦਰ ਨੇ ਮੇਰੇ ਫਾਦਰ ਨੂੰ ਕਿਹਾ ਕਿ ਤੁਸੀਂ ਸਾਨੂੰ ਦੋਵਾਂ ਨੂੰ ਮਾਰ ਦਿਓ। ਮੇਰੀ ਭੈਣ ਜਵਾਨ ਸੀ, ਉਹ ਸਤਾਰਾਂ ਅਠਾਰਾਂ ਸਾਲ ਦੀ ਸੀ।
ਅੱਛਾ।
ਸਾਡੀ ਪੱਤ ਲੁੱਟ ਜਾਏਗੀ, ਤੁਸੀਂ ਸਾਨੂੰ ਮਾਰ ਦਿਓ। ਲੋਕਾਂ ਨੂੰ ਤੇ ਆਜ਼ਾਦੀ ਮਿਲੀ, ਆਜ਼ਾਦੀ ਕਿਹਾ, ਲੇਕਿਨ ਸਾਨੂੰ ਤੇ ਸਾਡਾ ਸਾਰਾ ਘਰ-ਬਾਰ ਉਜੜ ਗਿਆ, ਸਾਰਾ ਸਮਾਨ ਸਾਡੇ ਕੁਝ ਵੀ ਨਹੀਂ ਰਿਹਾ, ਦੋ ਦੋ ਜੋੜੇ ਕੱਪੜਿਆਂ ਦੇ ਰਹਿ ਗਏ ਹੈਂ। ਔਰ ਉਸ ਟਾਈਮ ਤੇ ਪੈਸੇ ਵੀ ਗਿਣੇ ਮਿਣੇ ਗਿਣੇ ਮਿੱਥੇ ਸੀ। ਉਧਰ ਦੀਆਂ ਗੱਡੀਆਂ ਆਉਂਦੀਆਂ ਨਾ ਇੱਧਰ ਨੂੰ ਔਰ ਉਹਨਾਂ ਦੇ ਬੰਦੇ ਮਰੇ ਹੁੰਦੇ, ਉਹ ਆ ਕੇ ਲੋਕਾਂ ਨੂੰ ਭੜਕਾਉਂਦੇ।
ਅੱਛਾ।
ਆਪਣੇ ਮੁਸਲਮਾਨਾਂ ਨੂੰ, ਤੇ ਇਧਰੋਂ ਇਹ ਸਾਡੇ ਜਿਹੜੇ ਜਿਹਨੂੰ ਇਹ ਪਕੜ ਕੇ ਸਿੱਖਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ।
ਅੱਛਾ।
ਸੋ ਇਸ ਤਰ੍ਹਾਂ ਇਹ ਇਹਦੀ ਸ਼ੁਰੂਆਤ ਇਸ ਤਰ੍ਹਾਂ ਹੋਈ। ਅਸੀਂ ਪਿੰਡ ਗਏ, ਉਸ ਪਿੰਡ ਜਾ ਕੇ ਅਸੀਂ ਆਪਣਾ ਮਕਾਨ ਲੱਭਿਆ।
ਜੀ।
ਮਕਾਨ ਲੱਭੇ ਔਰ ਜਿਹੜੀ ਸਾਡੀ ਰਿਸਪੈਕਟ ਕੀਤੀ ਉਸ ਪਿੰਡ ਦੇ ਲੋਕਾਂ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਅੱਛਾ। ਅੱਛਾ।
ਸਾਰਾ ਪਿੰਡ ਸਾਡੇ ਲਾਗੇ ਨੇੜੇ ਬੈਠ ਗਿਆ। ਸਾਨੂੰ ਕਿਹਾ ਠੰਡਾ ਪਿਲਾ, ਪਾਣੀ ਪਿਲਾ, ਚਾਹ ਪਿਲਾ, ਰੋਟੀ ਪੁੱਛ, ਸਾਡੇ ਅੱਗੇ ਪਿੱਛੇ ਸਾਰੇ ਇਤਨੀ ਕੀਤੀ ਉਹਨਾਂ ਨੇ, ਇਤਨੀ ਸਾਡੀ ਰਿਸਪੈਕਟ ਕੀਤੀ, ਅਸੀਂ ਦੱਸ ਨਹੀਂ ਸਕਦੇ।
ਅੱਛਾ।
ਅਸੀਂ ਕਮ ਸੇ ਕਮ ਤਿੰਨ ਘੰਟੇ ਉੱਥੇ ਰਹੇ।
ਜੀ।
ਔਰ ਉਹਨਾਂ ਸਾਡੀ ਸਾਨੂੰ ਜ਼ਮੀਨ ਦਿਖਾਉਣ ਵਾਸਤੇ ਵੀ ਸਾਡੀ ਸਾਨੂੰ ਨਾਲ ਲੈ ਕੇ ਗਏ। ਔਰ ਆਉਣ ਲੱਗਿਆਂ, ਟੁਰਨ ਲੱਗਿਆਂ ਸਾਨੂੰ ਜਲਦੀ ਸੀ, ਅਸੀਂ ਵਾਪਸ ਜਾਣਾ ਸੀ। ਔਰ ਆਉਣ ਲੱਗਿਆਂ ਮੇਰੀ ਵਾਈਫ ਨੂੰ ਸੂਟ ਦਿੱਤਾ।
ਅੱਛਾ।
ਔਰ ਅਸੀਂ ਉੱਥੋਂ ਵਾਪਸ ਆਏ ਆਪਣਾ ਪਿੰਡ ਦਾ ਮਕਾਨ ਦੇਖ ਕੇ। ਜਿਹੜੇ ਮੇਨ ਤਿੰਨ ਕਮਰੇ ਸੀ ਨਾ, ਜਿਹੜਾ ਇੱਕ ਵੱਡਾ ਕਮਰਾ ਤੇ ਇੱਕ ਛੋਟਾ ਕਮਰਾ ਤੇ ਇੱਕ ਰਸੋਈ, ਪੱਕੇ ਜਿਹੜੇ, ਉਹ ਐਜ਼ it is ਉਸੇ ਤਰ੍ਹਾਂ ਸਨ।
ਜੀ। ਜੀ।
ਉਹੀ ਬਾਲੇ ਪਏ ਹੋਏ ਛੱਤ ਦੇ ਉੱਪਰ, ਉਹੀ ਬਿਲਕੁਲ ਐਗਜ਼ੈਕਟਲੀ ਸੇਮ ਸੀ। ਕਿ ਜਦ ਅਸੀਂ ਪਾਕਿਸਤਾਨ ਤੋਂ ਆਏ, ਜਲੰਧਰ ਆਏ, ਤੇ ਜਲੰਧਰ ਉਹਨਾਂ ਦੇਖਿਆ ਕਿ ਇੱਕ ਤੁਸੀਂ ਕੋਈ ਮਕਾਨ ਮੰਨ ਲਓ ਕੋਈ ਵੀ। ਅਸੀਂ ਕੁਝ ਦਿਨ ਦੇ ਉੱਥੇ ਕੈਂਪ 'ਚ ਰਹੇ, ਫਿਰ ਅਸੀਂ ਮਕਾਨ ਮੰਨਣ ਵਾਸਤੇ ਗੱਲ ਗਏ ਤੇ ਅਸੀਂ ਦੇਖਿਆ ਲੋਕਾਂ ਨੇ ਮਕਾਨਾਂ ਦੇ ਦਰਵਾਜ਼ੇ ਲਾਹ ਕੇ ਲੈ ਗਏ।
ਲਵ you ਜ਼ਿੰਦਗੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਹਿੰਦੇ ਨੇ ਕਿ ਸਮੇਂ ਦੇ ਨਾਲ ਨਾਲ ਜ਼ਖਮ ਭਰ ਜਾਂਦੇ ਨੇ, ਪਰ ਕਈ ਅਜਿਹੇ ਦੁਖਾਂਤ ਹੁੰਦੇ ਨੇ ਜਿਨ੍ਹਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਇੱਕ ਅਜਿਹਾ ਹੀ ਦੁਖਾਂਤ ਸੀ ਉੱਨੀ ਸੌ ਸੰਤਾਲੀ ਦੀ ਵੰਡ। ਉਸ ਸਮੇਂ ਸਿਰਫ ਸਰਹੱਦਾਂ ਦੀ ਵੰਡ ਨਹੀਂ ਹੋਈ, ਇਨਸਾਨੀਅਤ ਵੀ ਤਾਰ-ਤਾਰ ਹੋਈ। ਕਈ ਘਰ ਉਜੜੇ, ਕਈ ਬੱਚੇ ਯਤੀਮ ਹੋਏ, ਕਈਆਂ ਮਾਵਾਂ ਦੀ ਗੋਦ ਸੱਖਣੀ ਹੋ ਗਈ। ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਅਸੀਂ ਰੂਬਰੂ ਹੋਣ ਜਾ ਰਹੇ ਹਾਂ, ਉਹਨਾਂ ਨੇ ਵੀ ਇਸ ਦੁਖਾਂਤ ਨੂੰ ਅੱਖੀਂ ਵੇਖਿਆ ਹੈ, ਹੰਢਾਇਆ ਹੈ। ਮੈਂ ਗੱਲ ਕਰ ਰਹੀ ਹਾਂ ਸਰਦਾਰ ਜਸਬੀਰ ਸਿੰਘ ਸਾਹਨੀ ਹੋਰਾਂ ਦੀ। ਉਹਨਾਂ ਨੇ ਆਪਣਾ ਇੱਕ ਨਾਵਲ ਵੀ ਲਿਖਿਆ ਹੈ, ਕਾਫਰ ਕੌਣ, ਜੋ ਕਿ ਉੱਨੀ ਸੌ ਸੰਤਾਲੀ ਦੀ ਵੰਡ, ਉਸ ਦੇ ਦੁਖਾਂਤ ਤੇ ਆਧਾਰਿਤ ਹੈ। ਇਸ ਨਾਵਲ ਦੀ ਵੀ ਗੱਲ ਕਰਾਂਗੇ ਤੇ ਉਸ ਸਮੇਂ ਉਹਨਾਂ ਨੇ ਜੋ ਦੁਖਾਂਤ ਦੇਖਿਆ ਹੈ, ਉਸ ਤੇ ਵੀ ਗੱਲ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਸਾਹਮਣੇ ਆਪਣੀ ਗੱਲ ਕਰਨ ਦਾ ਮੌਕਾ ਦਿੱਤਾ।
ਜੀ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਾਂਗੇ ਕਿ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਸੀ, ਉਸ ਸਮੇਂ ਤੁਹਾਡੀ ਉਮਰ ਕਿੰਨੀ ਕੁ ਸੀ?
ਮੈਂ ਉਸ ਵੇਲੇ ਦਸ ਗਿਆਰਾਂ ਸਾਲ ਦਾ ਸੀ ਹਾਰਡਲੀ। ਐਕਚੁਅਲ ਵੰਡ ਹੋਣ ਤੋਂ ਪਹਿਲੇ ਸੈਕੰਡ ਵਰਲਡ ਵਾਰ ਦਾ ਮੈਨੂੰ ਯਾਦ ਹੈ ਕਿ ਉੱਪਰੋਂ ਸਾਡੇ ਸਿਰ ਤੋਂ ਜਹਾਜ਼ ਲੰਘਦੇ ਸੀ ਤੇ ਅਸੀਂ ਬਾਹਰ ਨਿਕਲ ਕੇ ਆ ਕੇ ਜਹਾਜ਼ਾਂ ਨੂੰ ਦੇਖਣ ਲੱਗ ਜਾਂਦੇ ਸੀ ਬਈ ਜਹਾਜ਼ ਲੰਘਦੇ ਨੇ, ਡਰ ਵੀ ਲੱਗਦਾ ਸੀ ਕੋਈ ਬੰਬ ਨਾ ਸਿੱਟ ਜਾਏ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਐਲਾਨ ਕਰਤਾ ਸੀ ਕਿ ਅਸੀਂ ਸੈਕੰਡ ਯੁੱਧ ਖਤਮ ਹੋਣ ਤੋਂ ਬਾਅਦ ਅਸੀਂ ਹਿੰਦੁਸਤਾਨ ਨੂੰ ਆਜ਼ਾਦ ਕਰ ਦਿਆਂਗੇ।
ਅੱਛਾ।
ਉਸ ਤੋਂ ਬਾਅਦ ਇਹ ਰੌਲੇ ਪੈਣੇ ਸ਼ੁਰੂ ਹੋ ਗਏ। ਜਦੋਂ ਸੈਕੰਡ ਯੁੱਧ ਖਤਮ ਹੋ ਗਿਆ, ਜਿਸ ਵੇਲੇ ਅਮਰੀਕਾ ਨੇ ਦੋ ਬੰਬ ਸਿੱਟੇ ਜਾਪਾਨ ਤੇ ਔਰ ਉਸ ਤੋਂ ਬਾਅਦ ਉਹ ਸੈਕੰਡ ਯੁੱਧ ਖਤਮ ਹੋ ਗਿਆ। ਫਿਰ ਇਹ ਜਿਹੜਾ ਜਿਹੜੇ ਵੰਡ ਦੀ ਗੱਲ ਸ਼ੁਰੂ ਹੋਈ ਨਾ ਕਿ ਇਹ ਪੰਜਾਬ ਔਰ ਬੰਗਾਲ ਨੂੰ ਵੰਡ ਕੇ ਤੇ ਪਾਕਿਸਤਾਨ ਬਣਾਉਣਾ ਹੈ, ਉਸ ਟਾਈਮ ਤੇ ਦੰਗੇ ਸ਼ੁਰੂ ਹੋ ਗਏ।
ਅੱਛਾ।
ਦੰਗੇ ਇਸ ਤਰ੍ਹਾਂ ਹੋਏ, ਪਹਿਲੇ ਤੇ ਬੰਗਾਲ ਤੋਂ ਸ਼ੁਰੂ ਹੋਏ। ਬੰਗਾਲ ਦੇ ਵਿੱਚ ਉਧਰ ਦੇ ਹਿੰਦੂ ਇੱਧਰ ਆਉਣ ਲੱਗੇ, ਇੱਧਰੋਂ ਮੁਸਲਮਾਨ ਉਧਰ ਜਾਣ ਲੱਗੇ, ਇੱਧਰ ਇਸ ਤਰ੍ਹਾਂ ਸ਼ੁਰੂ ਹੋਈ। ਅਲਟੀਮੇਟਲੀ ਜਿਹੜਾ ਪੰਜਾਬ ਜਿਹੜਾ ਬਿਲਕੁਲ ਸ਼ਾਂਤ ਬੈਠਾ ਸੀ, ਇੱਥੇ ਵੀ ਦੰਗੇ ਸ਼ੁਰੂ ਹੋ ਗਏ। I remember ਕਿ ਮੇਰੇ ਫਾਦਰ ਨੇ ਕੋਠੇ ਦੇ ਉੱਪਰ ਛੁਪਾ ਕੇ ਤੇਜ਼ਾਬ ਦੀਆਂ ਬੋਤਲਾਂ ਔਰ ਤਲਵਾਰਾਂ ਵਗੈਰਾ ਛੁਪਾ ਕੇ ਉੱਪਰ ਛੱਤ ਦੇ ਉੱਪਰ ਰੱਖੀਆਂ ਸੀ, ਭਈ ਅਗਰ ਮੁਸਲਮਾਨ ਆਉਣਗੇ ਤੇ ਅਸੀਂ ਤੇਜ਼ਾਬ ਦੀਆਂ ਬੋਤਲਾਂ ਉੱਪਰ ਤੇਜ਼ਾਬ ਸਿੱਟਾਂਗੇ, ਕਰਾਂਗੇ। ਮਤਲਬ ਇਹ ਡਰ ਜਿਹੜਾ ਸੀ ਪੈਦਾ ਸ਼ੁਰੂ ਹੋ ਗਿਆ ਔਰ ਸਰਕਾਰ ਨੇ ਸਪੈਸ਼ਲ ਗੱਡੀਆਂ, ਤੁਸੀਂ ਕੋਈ ਕਿਰਾਇਆ ਨਹੀਂ ਲੱਗੇਗਾ ਤੇ ਹਿੰਦੂ ਸਿੱਖ ਜਿਹੜੇ ਜਾਣਾ ਚਾਹੁੰਦੇ ਨੇ ਉਹ ਉਧਰ ਜਾਣ, ਔਰ ਜਿਹੜੇ ਉਧਰੋਂ ਲੋਕ ਆਉਣੇ ਉਹ ਉਧਰੋਂ ਆਉਣੇ ਸ਼ੁਰੂ ਹੋ ਗਏ। ਔਰ ਜਦ ਉਧਰ ਦੀਆਂ ਗੱਡੀਆਂ ਆਉਂਦੀਆਂ ਨਾ ਇੱਧਰ ਨੂੰ ਔਰ ਉਹਨਾਂ ਦੇ ਬੰਦੇ ਮਰੇ ਹੁੰਦੇ, ਉਹ ਆ ਕੇ ਲੋਕਾਂ ਨੂੰ ਭੜਕਾਉਂਦੇ।
ਅੱਛਾ।
ਆਪਣੇ ਮੁਸਲਮਾਨਾਂ ਨੂੰ, ਤੇ ਇਧਰੋਂ ਇਹ ਸਾਡੇ ਜਿਹੜੇ ਜਿਹਨੂੰ ਇਹ ਪਕੜ ਕੇ ਸਿੱਖਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ।
ਅੱਛਾ।
ਡਰ ਤੇ ਪੈਦਾ ਹੋ ਗਿਆ ਸੀ ਬਹੁਤ ਜ਼ਬਰਦਸਤ ਡਰ ਹੋ ਗਿਆ ਸੀ ਕਿ ਮੁਸਲਮਾਨ ਜਿਹੜੇ ਮੁਸਲਮਾਨਾਂ ਔਰ ਸਿੱਖਾਂ ਹਿੰਦੂਆਂ ਦੀਆਂ ਲੜਾਈਆਂ ਸ਼ੁਰੂ ਹੋਣਗੀਆਂ, ਔਰ ਜ਼ਿਆਦਾ ਨੁਕਸਾਨ ਜਿਹੜਾ ਸੀ ਮੁਸਲਮਾਨ ਸਿੱਖਾਂ ਦਾ ਕਰਦੇ ਸੀ।
ਜੀ, ਅੱਛਾ।
ਔਰ ਉਸ ਟਾਈਮ ਤੇ ਇੱਕ ਗੱਲ ਮੈਨੂੰ ਯਾਦ ਹੈ, ਜਦ ਇੱਕ ਮੁਸਲਮਾਨ ਮੇਰਾ ਫਾਦਰ ਦਾ ਫਰੈਂਡ ਸੀ, ਉਹਨੂੰ ਬੁਲਾ ਕੇ ਗੱਲ ਹੋਈ ਔਰ ਉਸਨੇ ਇਹ ਸੁਜੈਸਟ ਕੀਤਾ ਕਿ ਤੁਸੀਂ ਇਹ ਦੋਨੋਂ ਮੁੰਡੇ, ਅਸੀਂ ਜੋ ਛੋਟੇ ਸੀ, ਮੇਰਾ ਵੱਡਾ ਭਰਾ, ਮੈਂ ਦਸ ਗਿਆਰਾਂ ਸਾਲ ਦਾ ਸੀ, ਉਹ ਤੇਰਾਂ ਸਾਲ ਦਾ ਸੀ, ਅੰਧਾੜੀਏ ਸੀ ਅਸੀਂ। ਉਹ ਕਹਿੰਦਾ ਸੀ ਇਹਨਾਂ ਨੂੰ ਕੁੜੀਆਂ ਬਣਾ ਕੇ ਬੁਰਕੇ ਪਾ ਕੇ ਤੇ ਮੈਂ ਇਹਨਾਂ ਨੂੰ ਪਾਕਿਸਤਾਨ ਛੱਡ ਆਉਣਾ।
ਅੱਛਾ।
ਮੇਰਾ ਫਾਦਰ ਤਿਆਰ ਹੋ ਗਿਆ, ਲੇਕਿਨ ਸਾਡੀ ਮਦਰ ਤਿਆਰ ਨਹੀਂ ਹੋਈ।
ਔਰ ਇਸ ਕਰਕੇ ਇਹ ਗੱਲ ਰਹਿ ਗਈ। ਮਤਲਬ ਹੈ, ਡਰ ਦਾ ਮਾਹੌਲ ਤਾਂ ਬੜਾ ਜ਼ਬਰਦਸਤ ਪੈਦਾ ਹੋ ਚੁੱਕਾ ਸੀ ਬਈ ਅਸੀਂ ਕਿਵੇਂ ਜਾਈਏ, ਕਿਵੇਂ ਕਰੀਏ। ਰਸਤੇ ਦੇ ਵਿੱਚ ਬੱਸਾਂ, ਟਰੱਕਾਂ ਨੂੰ ਰੋਕ ਕੇ ਤੇ ਉਹਨਾਂ ਨੂੰ, ਸਿੱਖਾਂ ਨੂੰ ਲੁੱਟਣਾ, ਮਾਰਨਾ, ਨੁਕਸਾਨ ਕਰਨਾ ਸ਼ੁਰੂ ਹੋ ਚੁੱਕਾ ਸੀ।
ਜੀ, ਤੇ ਫਿਰ ਜਦੋਂ ਤੁਹਾਨੂੰ ਪਾਕਿਸਤਾਨ ਛੱਡਣਾ ਪਿਆ, ਉਸ ਸਮੇਂ ਪਾਕਿਸਤਾਨ ਤੋਂ ਭਾਰਤ ਆਉਣ ਦਾ ਸਫ਼ਰ ਕਿਹੋ ਜਿਹਾ ਸੀ? ਕਿਵੇਂ ਇਹ ਸਫ਼ਰ ਤੈਅ ਕੀਤਾ? ਤੇ ਅ, ਉਸ ਸਮੇਂ ਵੀ ਕਹਿੰਦੇ ਕਿ ਰਾਹ ਦੇ ਵਿੱਚ ਵੀ ਕਤਲੋ ਗਾਰਤ ਕਾਫੀ ਹੁੰਦੀ ਸੀ, ਕਾਫੀ ਕਤਲ ਕਰ ਦਿੱਤੇ ਜਾਂਦੇ ਸੀ, ਅ, ਬਹੁਤ ਸਾਰੀਆਂ ਔਰਤਾਂ ਦੀ ਇੱਜ਼ਤ ਤੇ ਵੀ ਹੱਥ ਪਾਇਆ ਜਾਂਦਾ ਸੀ। ਅ, ਤੁਸੀਂ ਪਾਕਿਸਤਾਨ ਤੋਂ ਜਦੋਂ ਭਾਰਤ ਆਏ ਤਾਂ ਤੁਹਾਡਾ ਪੂਰਾ ਜਿਹੜਾ ਸਫ਼ਰ ਸੀ, ਇਸ ਵਿੱਚ ਤੁਹਾਨੂੰ ਕਿਹੋ ਜਿਹੇ ਤਜਰਬੇ ਹੋਏ?
ਇਸ ਤਰ੍ਹਾਂ ਹੈ ਕਿ ਇੱਕ ਦਿਨ ਆਲ ਆਫ ਸਡਨ ਮੇਰੇ ਫਾਦਰ ਜਦ ਆਫਿਸ ਤੋਂ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਕਿ ਕੱਲ੍ਹ ਗਿਆਰਾਂ ਵਜੇ ਸਪੈਸ਼ਲ ਚੱਲੇਗੀ, ਜਿਹਦੇ ਵਿੱਚ ਸਿਰਫ ਸਿੱਖ ਜਾਣਗੇ।
ਹਾਂਜੀ। ਅੱਛਾ।
ਔਰ ਤੁਸੀਂ ਤਿਆਰ ਹੋ ਜਾਓ, ਸਮਾਨ ਆਪਣਾ ਰੈਡੀ ਕਰ ਲਓ, ਅ, ਵਾਪਸ ਜਾਣਾ, ਅਸੀਂ ਹਿੰਦੁਸਤਾਨ ਜਾਣਾ ਹੈ। ਮੇਰੀ ਮਦਰ ਬੜੀ ਪਰੇਸ਼ਾਨ ਹੋਈ ਕਿ ਗੱਡੀ ਦੇ ਡੱਬੇ ਦੇ ਵਿੱਚ, ਇੱਕ ਗੁੱਟ ਵਿੱਚ ਮੈਂ ਕਿੰਨਾ ਕੁ ਸਮਾਨ ਰੱਖਾਂਗੀ? ਫਿਰ ਮੇਰੇ ਫਾਦਰ ਨੇ ਮੁਸਲਮਾਨ ਜਿਹੜੇ ਉਹਨਾਂ ਦੇ ਦੋਸਤ ਸਨ, ਉਹਨਾਂ ਨੂੰ ਬੁਲਾ ਕੇ, ਸਾਡੇ ਮੱਝ ਰੱਖੀ ਹੋਈ ਸੀ, ਵੰਡ ਸੀ, ਹੋਰ ਬਿਸਤਰੇ, ਮੰਜੇ, ਨ- ਹੋਰ ਸਮਾਨ, ਭਾਂਡੇ, ਫਾਲਤੂ ਸਮਾਨ ਸਾਰਾ ਚੁਕਵਾ ਦਿੱਤਾ। ਮੇਰੇ ਫਾਦਰ ਨੇ ਕਿਹਾ ਕਿ ਬਿਸਤਰ ਚੁੱਕ ਲਓ, ਕੱਪੜੇ ਚੁੱਕ ਲਓ, ਭਾਂਡੇ ਚੁੱਕ ਲਓ, ਹੋਰ ਕੁਝ ਨਹੀਂ ਚੁੱਕਣਾ ਤੇ ਇਹ ਸਮਾਨ ਲੈ ਜਾਓ।
ਅੱਛਾ।
ਅਗਲੇ ਦਿਨ ਸਾਡੇ ਜਿਹੜਾ ਦਫ਼ਤਰ ਦਾ ਟਾਂਗਾ, ਜਿਸ ਤੇ ਮੇਰੇ ਫਾਦਰ ਜਾਇਆ ਕਰਦੇ ਸੀ, ਉਹ ਟਾਂਗਾ ਆ ਗਿਆ। ਫਾਦਰ ਮੇਰੇ ਨੇ ਕਿਹਾ ਕਿ ਇਹ ਮੈਂ- ਮੈਨੂੰ ਵੀਰ ਕਹਿੰਦੇ ਸਨ ਵੀਰ ਨੂੰ, ਔਰ ਮੇਰੀ ਛੋਟੀ ਸਿਸਟਰ ਸੀ, ਇਹਨਾਂ ਦੋਨਾਂ ਨੂੰ ਭੇਜ ਦਿਓ, ਇਹ ਜਾ ਕੇ ਰੇਲਵੇ ਸਟੇਸ਼ਨ ਤੇ ਸਮਾਨ ਰੱਖੇ ਹੋਣ, ਇਹ ਟਾਂਗਾ ਵਾਪਸ ਭੇਜ ਦੇਣਗੇ। ਉਸ ਤੋਂ ਬਾਅਦ ਅਸੀਂ ਹੋਰ ਸਮਾਨ ਲੈ ਆਵਾਂਗੇ, ਇੱਕ ਟਾਂਗਾ ਹੋਰ ਬੁਲਾ ਲਾਂਗੇ ਤੇ ਸਾਰਾ ਸਮਾਨ ਲੈ ਕੇ ਤੇ ਅਸੀਂ ਚਲੇ ਜਾਵਾਂਗੇ। ਮੈਂ ਔਰ ਮੇਰੀ ਸਿਸਟਰ ਅਸੀਂ ਟਾਂਗੇ ਤੇ ਬੈਠ ਕੇ ਜਦ ਗਏ, ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਤੇ ਉੱਥੇ ਚੀਕ ਚਿਹਾੜਾ ਪੈ ਗਿਆ, ਛੁਰੇਬਾਜ਼ੀ ਸ਼ੁਰੂ ਹੋ ਗਈ ਔਰ ਉਹਨਾਂ ਦੇ ਖੂਨ ਵਗੇ ਔਰ ਲੋਕੀ ਇੱਧਰ ਉੱਧਰ ਭੱਜਦੇ ਫਿਰਨ, ਚੀਕਦੇ ਫਿਰਨ। ਸਾਡਾ ਟਾਂਗੇ ਵਾਲਾ ਸਾਨੂੰ ਵਾਪਸ ਲੈ ਆਇਆ, ਅਸੀਂ ਉੱਥੇ ਨਹੀਂ ਗਏ। ਫਿਰ ਦੋ ਵਜੇ ਫਿਰ ਢੰਡੋਰਾ ਪਿੱਟਿਆ ਕਿ ਹੁਣ ਸਮਾਨ ਠੀਕ ਹੋ ਗਿਆ, ਸਭ ਕੁਝ ਮਾਹੌਲ ਠੀਕ ਹੋ ਗਿਆ, ਪੁਲਿਸ ਲੱਗ ਗਈ ਹੈ, ਜਿਹੜੇ ਜਾਣਾ ਚਾਹੁੰਦੇ ਨੇ ਜਾ ਸਕ- ਜਾ ਸਕਦੇ ਨੇ। ਸੋ ਦੁਬਾਰਾ ਸਾਡਾ ਸਮਾਨ ਉਸੇ ਤਰ੍ਹਾਂ ਸੀ, ਦੁਬਾਰਾ ਟਾਂਗੇ ਆਏ, ਅਸੀਂ ਦੁਬਾਰਾ ਗਏ। ਸਾਡੀ ਗੱਡੀ ਚੱਲੀ, ਲਾਹੌਰ ਤੋਂ ਕੁਝ ਚਿਰ ਪਹਿਲੇ ਰਾਤ ਪੈ ਗਈ।
ਅੱਛਾ।
ਇੱਕੋ ਡੱਬਾ ਸੀ ਜਿਹਦੇ ਵਿੱਚ ਇੱਕ ਫੈਮਿਲੀ ਸਿਰਫ ਹੋਰ ਸੀ ਦੋ ਬੰਦਿਆਂ ਦੀ, ਔਰ ਉਹ ਫੈਮਿਲੀ ਰੋ ਰਹੀ ਸੀ ਕਿ ਉਹਨਾਂ ਨੂੰ ਦੋ ਦਿਨ ਪਹਿਲੇ ਉਹਨਾਂ ਦਾ ਜਵਾਨ ਮੁੰਡਾ ਮਾਰ ਦਿੱਤਾ ਗਿਆ ਸੀ, ਪੱਚੀ ਸਾਲ ਦਾ।
ਅੱਛਾ।
ਔਰ ਸਾਡੀ ਗੱਡੀ ਲਾਹੌਰ ਤੋਂ ਕੁਝ ਚਿਰ ਪਹਿਲੇ ਸਾਡੀ ਗੱਡੀ ਡੇਗ ਲਈ ਗਈ।
ਅੱਛਾ।
ਔਰ ਡੇਗ ਕੇ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਔਰ ਮੈਨੂੰ ਬੜੀ ਅੱਛੀ ਤਰ੍ਹਾਂ ਯਾਦ ਹੈ, ਮੇਰੀ ਮਦਰ ਨੇ ਮੇਰੇ ਫਾਦਰ ਨੂੰ ਕਿਹਾ ਕਿ ਤੁਸੀਂ ਸਾਨੂੰ ਦੋਵਾਂ ਨੂੰ ਮਾਰ ਦਿਓ। ਮੇਰੀ ਭੈਣ ਜਵਾਨ ਸੀ, ਉਹ ਸਤਾਰਾਂ ਅਠਾਰਾਂ ਸਾਲ ਦੀ ਸੀ, ਸਾਡੀ ਪੱਤ ਲੁੱਟ ਜਾਏਗੀ, ਤੁਸੀਂ ਸਾਨੂੰ ਮਾਰ ਦਿਓ।
ਅੱਛਾ।
ਇਹ ਵਾਕਿਆ ਮੈਂ ਕਾਫਰ ਕੌਣ ਜਿਹੜੀ ਕਿਤਾਬ ਲਿਖੀ ਹੈ, ਉਹਦੇ 'ਚ ਮੈਂ ਹੂ ਬਹੂ ਇਹ ਲਿਖਿਆ ਹੈ।
ਇਸ ਨੂੰ ਮੈਂ ਦਰਜ ਕੀਤਾ ਹੈ। ਲੇਕਿਨ ਅਸੀਂ ਸਾਡੀ ਗੱਡੀ ਬਚ ਗਈ। ਸਾਡੀ ਮਿਲਟਰੀ ਜਿਹੜੀ ਸਾਰੀ ਰਾਤ ਗੋਲੀਆਂ ਚਲਾਉਂਦੀ ਰਹੀ। ਅਗਲੇ ਦਿਨ ਸਾਡੀ ਗੱਡੀ ਲਾਹੌਰ ਗਈ। ਲਾਹੌਰ ਫਿਰ ਸਾਡੇ ਤੇ ਹਮਲਾ ਹੋਇਆ। ਮੇਰੇ ਫਾਦਰ ਦੇ ਸਿਰ ਤੇ ਗੋਲੀ ਲੱਗੀ, ਛਰਾ ਸੀ, ਲੇਕਿਨ ਉਹ ਬਚ ਗਏ। ਉਸ ਤੋਂ ਅਗਲੇ ਉਸ ਤੋਂ ਅਗਲੇ ਥਰਡ ਡੇ ਅਸੀਂ ਸਾਡੀ ਗੱਡੀ ਉੱਥੋਂ ਚੱਲੀ ਹੋਰ ਮਿਲਟਰੀ ਲੈ ਕੇ, ਤੇ ਤਾਂ ਅਸੀਂ ਅ, ਵਾਪਸ ਪਹੁੰਚੇ, ਜਲੰਧਰ ਪਹੁੰਚੇ। ਜਲੰਧਰ ਕੈਂਟ ਉੱਥੇ ਰੀਹੈਬਿਲਿਟੇਸ਼ਨ ਸੈਂਟਰ ਸੀ, ਜਿਸ 'ਤੇ ਹਰ ਬੰਦੇ ਦਾ ਸਭ ਕੁਝ ਨੋਟ ਕੀਤਾ ਜਾਂਦਾ ਸੀ ਵੀ ਤੁਸੀਂ ਪਿੱਛੇ ਕੀ ਛੱਡ ਕੇ ਆਏ ਹੋ, ਕੌਣ ਕੌਣ ਆਏ ਹੋ, ਕਿੱਥੇ ਹੈ, ਤੇ ਇਸ ਤਰ੍ਹਾਂ ਜੋ ਇਸ ਹਿਸਾਬ ਨਾਲ ਅਸੀਂ ਇਸ ਤਰ੍ਹਾਂ ਅਸੀਂ ਆਏ ਸੀ।
ਜੀ ਸਰ, ਤੁਸੀਂ ਕਿਹਾ ਕਿ ਜਿਵੇਂ ਤੁਹਾਡੇ ਪਸ਼ੂ ਵੀ ਸੀ, ਤੁਹਾਡੇ ਜ਼ਮੀਨ ਵੀ ਸੀ, ਆਪਣਾ ਘਰ ਵੀ ਸੀ। ਅਕਸਰ ਹੀ ਇਨਸਾਨ ਜਦੋਂ ਆਪਣੀ ਮਿਹਨਤ ਦੇ ਨਾਲ ਕੋਈ ਚੀਜ਼ ਬਣਾਉਂਦਾ ਹੈ, ਉਸ ਨੂੰ ਛੱਡਣਾ ਬਹੁਤ ਔਖਾ ਹੁੰਦਾ ਹੈ। ਫਿਰ ਆਪਣੀ ਜ਼ਮੀਨ, ਆਪਣੇ ਘਰ, ਅ, ਉੱਥੋਂ ਦੇ ਲੋਕਾਂ ਦੇ ਨਾਲ ਮੋਹ ਵੀ ਪੈ ਜਾਂਦਾ ਹੈ। ਉਹਨਾਂ ਸਾਰਿਆਂ ਨੂੰ ਛੱਡ ਕੇ ਭਾਰਤ ਆਣਾ ਕੋਈ ਸੌਖਾ ਨਹੀਂ ਹੋਏਗਾ। ਅ, ਜਜ਼ਬਾਤੀ ਤੌਰ ਦੇ ਉੱਤੇ ਕਿਹੜੇ-ਕਿਹੜੇ ਖਿਆਲ ਉਸ ਸਮੇਂ ਦਸ ਸਾਲਾਂ ਦੇ ਬੱਚੇ ਦੇ ਮਨ ਵਿੱਚ ਆਉਂਦੇ ਸੀ?
ਦੇਖੋ, ਇੱਕ ਤੇ ਡਰ ਬਹੁਤ ਜ਼ਿਆਦਾ ਹੁੰਦਾ ਸੀ।
ਹਾਂਜੀ।
ਖੁਸ਼ੀ ਬੜੀ ਸੀ ਕਿ ਅਸੀਂ ਆਜ਼ਾਦ ਹਿੰਦੁਸਤਾਨ ਵਿੱਚ ਜਾਵਾਂਗੇ।
ਅੱਛਾ।
ਹਾਂ, ਕਿ ਅਸੀਂ ਆਜ਼ਾਦ ਹਿੰਦੁਸਤਾਨ ਕਿਹੋ ਜਿਹਾ ਹੋਏਗਾ, ਸਾਨੂੰ ਤਾਂ ਫਰਕ ਵੀ ਨਹੀਂ ਸੀ ਪਤਾ। ਅਸੀਂ ਅਸੀਂ ਗੁਲਾਮ ਹੈਗੇ ਹਾਂ ਕਿ ਗੁਲਾਮ ਹੈ ਕਿ ਜੀ ਹੈਗੇ ਵੀ ਅਸੀਂ ਜਾਂ ਕਿ ਨਹੀਂ ਆ। ਫਰਕ ਤਾਂ ਵਜ਼ੀਰਾਂ ਨੂੰ ਪਿਆ ਜਿਹਨਾਂ ਨੂੰ ਕੁਰਸੀਆਂ ਮਿਲ ਗਈਆਂ, ਆਮ ਆਦਮੀ ਨੂੰ ਤਾਂ ਕੋਈ ਲੰਮਾ ਚੌੜਾ ਫਰਕ ਨਹੀਂ ਪਿਆ। ਲੇਕਿਨ ਦੁੱਖ ਦੇ ਦਿਨ ਬੜੇ ਸਨ ਜਿਹੜੇ ਅਸੀਂ ਝੱਲੇ। ਫਾਦਰ ਸਾਡਾ ਜਿਹੜਾ ਇੰਨੀ ਅੱਛੀ ਨੌਕਰੀ ਕਰਦਾ ਸੀ, ਇੰਨਾ ਰਿਸਪੈਕਟੇਬਲ ਸੀ, ਆੜਤ ਦੀ ਦੁਕਾਨ ਬਣਾਈ, ਫਿਰ ਪਲਾਟ ਲੈ ਕੇ ਦੁਕਾਨ ਆਪਣੀ ਕੰਸਟਰਕਟ ਕੀਤੀ ਔਰ ਫਿਰ ਸਾਨੂੰ ਜ਼ਮੀਨ ਅਲਾਟ ਹੋ ਗਈ ਔਰ ਜ਼ਮੀਨ ਅਲਾਟ ਹੋਣ ਕੇ ਜ਼ਮੀਨ ਵਿੱਚ ਫਿਰ ਮਕਾਨ ਬਣਾਇਆ ਸਾਡਾ। ਅਹ, ਜਿਨ੍ਹਾਂ ਲੋਕਾਂ ਦੇ ਮਕਾਨ ਸ਼ਹਿਰਾਂ ਵਿੱਚ ਸਨ, ਉਹਨਾਂ ਨੂੰ ਕਲੇਮ ਮਿਲੇ ਸਨ।
ਅੱਛਾ।
ਕਲੇਮ ਦੇ ਅਗੇਂਸਟ ਉਹਨਾਂ ਨੂੰ ਮਕਾਨ ਅਲਾਟ ਹੋ ਜਾਂਦਾ ਸੀ।
ਜੀ।
ਔਰ ਸਾਡਾ ਤੇ ਸ਼ਹਿਰੀ ਮਕਾਨ ਨਹੀਂ ਸੀ, ਸਾਡਾ ਤੇ ਪਿੰਡ ਵਿੱਚ ਮਕਾਨ ਸੀ।
ਹੂੰ।
ਸਰਗੋਧੇ ਵਿੱਚ ਚੱਕ ਨੰਬਰ ਇੱਕ ਸੌ ਪੈਂਤੀ ਵਿੱਚ ਮਕਾਨ ਸੀ ਸਾਡਾ। ਤੇ ਪਿੰਡ ਵਾਲਿਆਂ ਨੂੰ ਕਿਹਾ ਸੀ, ਤੁਸੀਂ ਪਿੰਡਾਂ 'ਚ ਮਕਾਨ ਮੱਲ ਲਓ, ਪਿੰਡ ਦੇ ਮਕਾਨ ਲੈ ਲਓ ਔਰ ਤੁਹਾਨੂੰ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਜਾਏਗੀ। ਲੇਕਿਨ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਸ਼ੋਸ਼ਣ ਜਿਹੜਾ ਹੈ, ਇਹ ਪੋਲਿਟਿਕਸ ਨੇ ਬਹੁਤ ਜ਼ਿਆਦਾ ਫਾਇਦਾ ਕਰਨ ਦੇ ਬਜਾਏ ਨੁਕਸਾਨ ਕੀਤਾ ਹੈ।
ਜੀ। ਤੁਸੀਂ ਦਸ ਸਾਲਾਂ ਦੀ ਉਮਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਵੇਖਣਾ ਸ਼ੁਰੂ ਕਰ ਦਿੱਤਾ, ਜਿੱਥੇ ਤੁਹਾਡੇ ਘਰ ਦੇ ਪਰੇਸ਼ਾਨ ਨੇ, ਜਿੱਥੇ ਨਫ਼ਰਤ ਦੀ ਭਾਵਨਾ ਸਾਰੇ ਪਾਸੇ ਫੈਲ ਰਹੀ ਹੈ, ਜਿੱਥੇ ਡਰ ਦਾ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਹੈ, ਜਿੱਥੇ ਆਰਥਿਕ ਸਥਿਤੀ ਵਧੀਆ ਨਹੀਂ ਹੈ, ਜਿੱਥੇ ਲੋਕ ਹੀ ਇੱਕ ਦੂਸਰੇ ਦੇ ਦੁਸ਼ਮਣ ਬਣ ਚੁੱਕੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਤੁਹਾਡੀ ਮਾਨਸਿਕ ਸਥਿਤੀ ਤੇ ਵੀ ਪ੍ਰਭਾਵ ਪਿਆ ਹੋਏਗਾ। ਆਪਣੇ ਆਪ ਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਤੁਸੀਂ ਉਭਾਰਿਆ ਕਿਵੇਂ? ਇੱਕ ਦਸ ਸਾਲ ਦੇ ਬੱਚੇ ਨੇ ਕਿਵੇਂ ਆਪਣੇ ਆਪ ਨੂੰ ਉਹਨਾਂ ਸਾਰੇ ਹਾਲਾਤਾਂ ਤੋਂ, ਉਹਨਾਂ ਸਾਰੇ ਮੰਦਭਾਗੀਆਂ ਘਟਨਾਵਾਂ ਦੀਆਂ ਯਾਦਾਂ ਤੋਂ ਆਪਣੇ ਆਪ ਨੂੰ ਉਭਾਰਿਆ?
ਇਸ ਤਰ੍ਹਾਂ ਹੈ ਕਿ ਜਦ ਕੋਈ ਤੁਸੀਂ ਅੱਛਾ ਕੰਮ ਕਰਦੇ ਹੋ, ਤੁਹਾਨੂੰ ਖੁਸ਼ੀ ਹੁੰਦੀ ਹੈ।
ਹਾਂਜੀ। ਜੀ।
ਜਦ ਕੋਈ ਮਾੜਾ ਕੰਮ ਹੁੰਦਾ ਹੈ ਜਾਂ ਤੁਹਾਨੂੰ ਤਕਲੀਫ ਹੁੰਦੀ ਹੈ ਤੇ ਤੁਹਾਨੂੰ ਇੱਕ ਸਬਕ ਮਿਲਦਾ ਹੈ।
ਬਿਲਕੁਲ।
ਔਰ ਉਹ ਸਬਕ ਤਾਂ ਹੀ ਮਿਲਦਾ ਹੈ ਜਾਂ ਤੁਹਾਨੂੰ ਤਕਲੀਫ ਹੋਵੇ ਜਾਂ ਤੁਹਾਨੂੰ ਡਿਫੀਟ ਹੋਵੇ, ਤਾਂ ਤੁਹਾਨੂੰ ਸਬਕ ਮਿਲਦਾ ਹੈ। ਸੋ ਸਾਨੂੰ ਇੱਕ ਕਿਸਮ ਦੀ ਡਿਫੀਟ ਹੋਈ, ਸਾਨੂੰ ਇੱਕ ਕਿਸਮ ਦੀ ਪਨਿਸ਼ਮੈਂਟ ਹੋਈ। ਲੋਕਾਂ ਨੂੰ ਤੇ ਆਜ਼ਾਦੀ ਮਿਲੀ, ਆਜ਼ਾਦੀ ਕਿਹਾ, ਲੇਕਿਨ ਸਾਨੂੰ ਤੇ ਸਾਡਾ ਸਾਰਾ ਘਰ-ਬਾਰ ਉਜੜ ਗਿਆ, ਸਾਰਾ ਸਮਾਨ ਸਾਡੇ ਕੁਝ ਵੀ ਨਹੀਂ ਰਿਹਾ, ਦੋ ਦੋ ਜੋੜੇ ਕੱਪੜਿਆਂ ਦੇ ਰਹਿ ਗਏ ਹੈਂ। ਔਰ ਉਸ ਟਾਈਮ ਤੇ ਪੈਸੇ ਵੀ ਗਿਣੇ ਮਿਣੇ ਗਿਣੇ ਮਿੱਥੇ ਸੀ। ਹੂੰ ਨਵੀਂ ਆ ਕੇ ਨ- ਨ- ਮੇਰੇ ਫਾਦਰ ਨੇ ਜਿਹੜਾ ਕੰਮ ਸ਼ੁਰੂ ਕੀਤਾ, ਉਸ ਕੰਮ ਨੂੰ ਚਲੋ ਉਹ ਵੀ ਠੀਕ ਸੀ, ਲੇਕਿਨ ਜਿਹੜਾ ਦਰਦ ਦੁੱਖ ਹੁੰਦਾ ਹੈ ਨਾ ਕਿਸੇ ਆਦਮੀ, ਜਿਹੜਾ ਹੈੱਡ ਆਫ the family ਹੁੰਦਾ ਹੈ, ਜਦ ਉਸ ਨੂੰ ਹਰ ਟਾਈਮ ਤੇ ਚਿੰਤਾ ਹੁੰਦੀ ਹੈ ਉਹਦੇ ਪਿੱਛੇ। ਅਸੀਂ ਸੱਤ ਭੈਣ ਭਰਾਵਾਂ ਸੀ, ਚਾਰ ਭੈਣਾਂ ਸੀ, ਤਿੰਨ ਭਰਾ ਸੀ ਅਸੀਂ। ਸੱਤ ਭੈਣ ਭਰਾਵਾਂ ਦੀਆਂ ਸਕੂਲ ਦੀਆਂ ਫੀਸਾਂ, ਸਕੂਲ ਦੇ ਕੱਪੜੇ, ਰਹਿਣ ਬਹਿਣ, ਹਰ ਚੀਜ਼ ਨੂੰ ਕਰਨਾ, ਇਹਦੀ ਚਿੰਤਾ ਜਿਹੜਾ ਹੈੱਡ ਆਫ the family ਹੁੰਦਾ ਉਸ ਨੂੰ ਬੜੀ ਚਿੰਤਾ ਹੁੰਦੀ ਹੈ। ਔਰ ਜਦ ਕਿਸੇ ਨੂੰ ਚਿੰਤਾ ਲੱਗ ਜਾਂਦੀ ਹੈ ਤੇ ਫਿਰ ਚਿੰਤਾ ਦੇ ਨਾਲ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ।
ਬਿਲਕੁਲ।
ਔਰ ਉਹ ਬਿਮਾਰੀ ਮੇਰੇ ਫਾਦਰ ਨੂੰ ਸ਼ੂਗਰ ਬਿਮਾਰੀ ਲੱਗ ਗਈ ਔਰ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਲੱਗ ਗਈ।
ਅੱਛਾ।
ਔਰ ਦੇਖੋ, ਅ, ਅ, ਮੈਂ ਅਠਵੰਜਾ ਵਿੱਚ ਜਦ ਉਹਨਾਂ ਦੀ ਅ, ਅ, ਮਾਨਸਿਕ ਸਥਿਤੀ ਔਰ ਫਾਈਨੈਂਸ਼ੀਅਲ ਸਥਿਤੀ ਵੀਕ ਹੋ ਗਈ ਤੇ ਮੈਂ ਵਿੱਚੇ ਪੜ੍ਹਾਈ ਛੱਡ ਕੇ, ਆਪਣੇ ਕਾਲਜ ਦੀ ਪੜ੍ਹਾਈ ਛੱਡ ਕੇ ਮੈਂ ਪੁਲਿਸ ਡਿਪਾਰਟਮੈਂਟ ਦੀ ਨੌਕਰੀ ਕਰ ਲਈ।
ਜੀ।
ਮੈਂ ਕਿਹਾ ਠੀਕ ਹੈ। ਮੇਰੇ ਬ੍ਰਦਰ ਵੱਡਾ ਸੀ, ਉਸਨੇ ਵੀ ਨੌਕਰੀ ਕਰ ਲਈ ਸੀ, ਅਸੀਂ ਦੋਨਾਂ ਨੇ ਕਰਿਆ। ਲੇਕਿਨ ਜਿਹੜੀਆਂ ਬਿਮਾਰੀਆਂ ਲੱਗ ਗਈਆਂ ਸੀ ਮੇਰੇ ਫਾਦਰ ਨੂੰ, ਉਹ ਨਹੀਂ ਹਟੀਆਂ। ਮੈਂ ਅਠਵੰਜਾ ਵਿੱਚ ਭਰਤੀ ਹੋਇਆ ਔਰ ਉਣਾਸੀ ਵਿੱਚ ਮੇਰੇ ਫਾਦਰ ਦੀ ਡੈਥ ਹੋ ਗਈ। ਔਰ ਇਸ ਦੌਰਾਨ ਦੇ ਵਿੱਚ ਸਾਡੇ ਸੱਤਾਂ ਭਰਾਵਾਂ ਦੇ ਵਿੱਚੋਂ ਇੱਕ ਵੱਡੀ ਭੈਣ ਬਲਵੰਤ ਕੌਰ, ਉਸ ਦੀ ਸ਼ਾਦੀ ਹੋਈ ਸੀ, ਬਾਕੀ ਕਿਸੇ ਟੱਬਰ ਸਾਰੇ ਦੀ ਸ਼ਾਦੀ ਨਹੀਂ ਹੋਈ ਸੀ। ਔਰ ਇਹੋ ਜਿਹਾ ਮੈਂ ਲੈਸਨ ਲਿਆ ਕਿ ਮੈਂ ਸੈਂਤੀ ਸਾਲ ਪੁਲਿਸ ਦੀ ਸਰਵਿਸ ਕੀਤੀ ਹੈ। ਸੋ ਅਸੀਂ ਬਾਪ ਜਿਹੜਾ ਦੇਣ ਦਿੰਦਾ ਹੈ ਨਾ, ਜਾਂ ਜਿਸ ਨੂੰ ਸਬਕ ਮਿਲ ਜਾਂਦਾ ਹੈ ਤੇ ਉਹ ਸਬਕ ਲੈ ਕੇ ਅੱਗੇ ਅੱਗੇ ਆਪਣੇ ਬੱਚਿਆਂ ਨੂੰ ਟਰਾਂਸਫਰ ਕਰਦਾ ਹੈ ਤੇ ਉਹਦਾ ਫਿਰ ਰਿਜ਼ਲਟ ਮਿਲਦਾ ਹੈ। ਸੋ ਅੱਛਾ ਰਿਜ਼ਲਟ ਲਾਜ਼ਮੀ ਮਿਲਦਾ ਹੈ।
ਜੀ। ਪਾਕਿਸਤਾਨ ਦੀ ਕਦੀ ਯਾਦ ਆਈ ਹੈ, ਆਪਣੇ ਘਰ ਦੀ, ਆਪਣੀ ਜ਼ਮੀਨ ਦੀ, ਜਿੱਥੇ ਤੁਸੀਂ ਰਹਿੰਦੇ ਹੁੰਦੇ ਸੀ? ਕਦੇ ਦਿਲ ਕੀਤਾ ਕਿ ਜਾ ਕੇ ਉਸ ਥਾਂ ਨੂੰ ਦੁਬਾਰਾ ਸਿਜਦਾ ਕੀਤਾ ਜਾਏ, ਦੁਬਾਰਾ ਵੇਖਿਆ ਜਾਏ, ਦੁਬਾਰਾ ਉੱਥੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ ਜਾਣ?
ਬੜੇ ਚਿਰ ਤੋਂ ਇਹ ਦੁੱਖ ਸੀ ਕਿ ਮੈਂ ਜਿਹੜਾ ਆਪਣਾ ਘਰ ਦੇਖਿਆ ਹੈ, ਮੈਂ ਛੋਟਿਆਂ ਬੱਚਿਆਂ ਬਚਪਨ ਵਿੱਚ ਦੇਖਿਆ ਹੈ, ਔਰ ਉਸ ਤੋਂ ਬਾਅਦ ਗਰਮੀ ਦੀਆਂ ਛੁੱਟੀਆਂ ਵਿੱਚ ਸਾਡੇ ਫਾਦਰ ਸਾਨੂੰ ਉੱਥੇ ਲੈ ਜਾਂਦੇ ਸਨ।
ਜੀ।
ਕਈ ਵਾਰ ਐਸਾ ਵੀ ਹੋਇਆ ਹੈ ਕਿ ਫਾਦਰ ਮਦਰ ਦੂਸਰੇ ਬੱਚੇ ਨਹੀਂ ਗਏ, ਮੈਨੂੰ ਇਕੱਲੇ ਨੂੰ ਜਾ ਕੇ ਛੱਡ ਆਏ ਤੇ ਮੈਂ ਉੱਥੇ ਰਿਹਾ। ਮੈਨੂੰ ਅੱਜ ਤੱਕ ਵੀ ਯਾਦ ਹੈ, ਮੇਰੇ ਫਾਦਰ ਨੇ ਇੱਕ ਹਿਰਨ ਪਾਲਿਆ ਸੀ, ਜਿਹੜਾ ਵੱਡਾ ਹੋ ਗਿਆ ਤਾਂ ਬਾਰਾਸਿੰਗਾ ਬਣ ਗਿਆ, ਤੇ ਫਿਰ ਉਹ ਕਿਸੇ ਨੂੰ ਦੇ ਆਏ ਸੀ ਤੇ ਮੈਂ ਉੱਥੇ ਜਾ ਕੇ ਉਹਨਾਂ ਦੇ ਘਰ ਜਾ ਕੇ ਮੈਂ ਆਪਣਾ ਹਿਰਨ ਦੇਖ ਕੇ ਆਇਆ ਸੀ।
ਅੱਛਾ। ਅੱਛਾ।
ਹਾਂ, ਉਹ ਛੋਟੇ ਹੁੰਦਿਆਂ ਬਚਪਨ ਵਿੱਚ, ਤੇ ਮੈਨੂੰ ਬੜੇ ਦਿਲ ਦੇ ਵਿੱਚ ਅ, ਸੁਪਨੇ ਆਉਂਦੇ ਸੀ, ਖਿਆਲ ਉੱਠਦੇ ਸੀ ਕਿ ਮੈਂ ਇੱਕ ਵਾਰੀ ਆਪਣਾ ਪਿੰਡ ਦੇ ਵਿੱਚ ਆਪਣਾ ਘਰ ਮੈਂ ਦੇਖ ਕੇ, ਲੇਕਿਨ ਮੈਨੂੰ ਕੋਈ ਚਾਰਾ ਨਹੀਂ ਸੀ ਬਣਦਾ।
ਜੀ।
ਅਲਟੀਮੇਟਲੀ ਪਿਛਲੇ ਦੋ ਚਾਰ ਸਾਲਾਂ ਦੇ ਵਿੱਚ ਕੁਝ ਇਹੋ ਜਿਹਾ ਜੁਗਾੜ ਬਣਿਆ, ਮੇਰੇ ਛੋਟੇ ਬੇਟੇ ਦੇ ਸਹੁਰੇ ਸਨ ਜਿਹੜੇ, ਉਹਨਾਂ ਨੇ ਪ੍ਰੋਗਰਾਮ ਬਣਾਇਆ ਜੱਥਾ ਲੈ ਕੇ ਜਾਣ ਦਾ।
ਜੀ। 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 ਅੱਛਾ।
ਮੈਂ ਉਸੇ ਵੇਲੇ ਮੈਂ ਔਰ ਮੇਰੀ ਵਾਈਫ ਨੇ ਔਰ ਮੇਰਾ ਬੇਟਾ ਜਿਹੜਾ ਸੀ, ਛੋਟਾ ਬੇਟਾ ਮੇਰਾ, ਜਿਹੜਾ ਅੱਜ ਕੱਲ੍ਹ ਵਡੋਦਰਾ ਹੁੰਦਾ ਹੈ, ਉਹ ਉਹਨਾਂ ਦਾ ਇੱਕ ਬੇਟਾ ਵੀ ਨਾਲ, ਅਸੀਂ ਇਹ ਚਾਰੋਂ ਬੰਦੇ ਅਸੀਂ ਸ- ਸਲਾਹ ਕੀਤੀ ਕਿ ਅਸੀਂ ਪਾਕਿਸਤਾਨ ਜਾਣਾ ਹੈ।
ਜੀ। ਜੀ। ਹੂੰ।
ਅਸੀਂ ਵੀਜ਼ਾ ਆਪਣੇ ਪਾਸਪੋਰਟ ਦਿੱਤੇ, ਸਾਡਾ ਵੀਜ਼ਾ ਆ ਗਿਆ, ਅਸੀਂ ਜੱਥੇ ਦੇ ਨਾਲ ਗਏ, ਜੱਥੇ ਸਾਰੇ ਘੁੰਮੇ। ਸਾਨੂੰ ਉਹ ਕਹਿੰਦੇ ਸੀ ਜਾਣ ਨਹੀਂ ਦੇਣਾ, ਅਸੀਂ ਪਿੰਡ ਵੇ ਤੁਹਾਡਾ ਪਿੰਡ ਵੇਖਣ ਵਾਸਤੇ ਜਾਣ ਨਹੀਂ ਦੇਣਾ।
ਅੱਛਾ।
ਸਾਨੂੰ ਇਜਾਜ਼ਤ ਨਹੀਂ ਮਿਲੀ। ਲੇਕਿਨ ਲਾਹੌਰ ਜਦ ਅਸੀਂ ਆਏ ਤੇ ਲਾਹੌਰ ਉਹਨਾਂ ਨੇ ਸਾਨੂੰ ਫ੍ਰੀ ਕਰ ਦਿੱਤਾ।
ਅੱਛਾ।
ਤੁਸੀਂ ਹੁਣ ਲਾਹੌਰ ਵਿੱਚ ਆ ਕੇ ਤੁਸੀਂ ਫ੍ਰੀ ਹੋ, ਤੁਸੀਂ ਇੱਥੇ ਕੁਝ ਸ਼ਾਪਿੰਗ ਕਰਨੀ ਹੈ ਤਾਂ ਕਰ ਲਓ, ਉਸ ਤੋਂ ਬਾਅਦ ਤੁਸੀਂ ਵਾਪਸ ਚਲੇ ਜਾਣਾ ਹੈ। ਲੇਕਿਨ ਸਾਡਾ ਵੀਜ਼ਾ ਪੰਦਰਾਂ ਦਿਨਾਂ ਦਾ ਸੀ, ਸਾਰੇ ਸਾਡੇ ਚਾਰ ਜਾਂ ਪੰਜ ਦਿਨ ਲੱਗੇ ਸਨ ਗੁਰਦੁਆਰੇ ਦੇਖਦੇ ਹਾਂ, ਸਾਡੇ ਕੋਲ ਰਿਹਾ ਨਾ ਗਿਆ।
ਜੀ। ਅੱਛਾ।
ਮੈਂ ਆਪਣੇ ਬੇਟੇ ਨੂੰ ਕਿਹਾ, ਮੈਂ ਕਿਹਾ ਜਾਣਾ ਜ਼ਰੂਰ ਹੈ।
ਹੂੰ।
ਮੇਰੇ ਬੇਟੇ ਨੇ ਉੱਥੇ ਦੇ ਜਿਹੜਾ ਮੈਨੇਜਰ ਸੀ ਉਸ ਨਾਲ ਗੱਲ ਕੀਤੀ। ਮੈਨੇਜਰ ਅੱਛਾ ਸਾਫਟ ਬੰਦਾ ਸੀ।
ਜੀ।
ਉਸਨੇ ਸਾਨੂੰ ਇੱਕ ਟੈਕਸੀ ਕਰਕੇ ਦਿੱਤੀ।
ਜੀ।
ਟੈਕਸੀ ਕਰਕੇ ਦਿੱਤੀ, ਤਿੰਨ ਸੌ ਕਿਲੋਮੀਟਰ ਸਾਡਾ ਪਿੰਡ ਸੀ ਉੱਥੋਂ।
ਜੀ।
ਅਸੀਂ ਪਿੰਡ ਗਏ।
ਹੂੰ।
ਉਸ ਪਿੰਡ ਜਾ ਕੇ ਅਸੀਂ ਆਪਣਾ ਮਕਾਨ ਲੱਭਿਆ।
ਜੀ।
ਮਕਾਨ ਲੱਭੇ ਔਰ ਜਿਹੜੀ ਸਾਡੀ ਰਿਸਪੈਕਟ ਕੀਤੀ ਉਸ ਪਿੰਡ ਦੇ ਲੋਕਾਂ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਅੱਛਾ। ਅੱਛਾ।
ਸਾਰਾ ਪਿੰਡ ਸਾਡੇ ਲਾਗੇ ਨੇੜੇ ਬੈਠ ਗਿਆ। ਸਾਨੂੰ ਕਿਹਾ ਠੰਡਾ ਪਿਲਾ, ਪਾਣੀ ਪਿਲਾ, ਚਾਹ ਪਿਲਾ, ਰੋਟੀ ਪੁੱਛ, ਸਾਡੇ ਅੱਗੇ ਪਿੱਛੇ ਸਾਰੇ ਇਤਨੀ ਕੀਤੀ ਉਹਨਾਂ ਨੇ, ਇਤਨੀ ਸਾਡੀ ਰਿਸਪੈਕਟ ਕੀਤੀ, ਅਸੀਂ ਦੱਸ ਨਹੀਂ ਸਕਦੇ।
ਅੱਛਾ।
ਅਸੀਂ ਕਮ ਸੇ ਕਮ ਤਿੰਨ ਘੰਟੇ ਉੱਥੇ ਰਹੇ ਔਰ ਉਹਨਾਂ ਸਾਡੀ ਸਾਨੂੰ ਜ਼ਮੀਨ ਦਿਖਾਉਣ ਵਾਸਤੇ ਵੀ ਸਾਡੀ ਸਾਨੂੰ ਨਾਲ ਲੈ ਕੇ ਗਏ।
ਜੀ।
ਔਰ ਆਉਣ ਲੱਗਿਆਂ, ਟੁਰਨ ਲੱਗਿਆਂ, ਸਾਨੂੰ ਜਲਦੀ ਸੀ, ਅਸੀਂ ਵਾਪਸ ਜਾਣਾ ਸੀ, ਔਰ ਆਉਣ ਲੱਗਿਆਂ ਮੇਰੀ ਵਾਈਫ ਨੂੰ ਸੂਟ ਦਿੱਤਾ।
ਅੱਛਾ।
ਔਰ ਅਸੀਂ ਉੱਥੋਂ ਵਾਪਸ ਆਏ ਆਪਣਾ ਪਿੰਡ ਦਾ ਮਕਾਨ ਦੇਖ ਕੇ।
ਜੀ, ਤੇ ਤੁਹਾਡੇ ਪਿੰਡ ਦਾ ਮਕਾਨ ਉਸੇ ਤਰ੍ਹਾਂ ਦਾ ਹੀ ਸੀ ਜਾਂ ਉਸ ਨੂੰ ਢਾਹ ਕੇ ਦੁਬਾਰਾ ਬਣਾ ਦਿੱਤਾ ਗਿਆ ਸੀ? ਪਹਿਚਾਨਣ 'ਚ ਮ- ਕੋਈ ਮੁਸ਼ਕਲ ਆਈ ਤੁਹਾਨੂੰ ਕਿ ਉਸੇ ਤਰ੍ਹਾਂ ਦਾ ਹੀ ਸੀ?
ਜਿਹੜੇ ਸਾਡੇ ਤਿੰਨ ਕਮਰੇ ਬਣੇ ਹੋਏ ਸੀ ਪੱਕੇ, ਉਹ ਤਿੰਨ ਕਮਰੇ ਉਸੇ ਤਰ੍ਹਾਂ ਦੇ ਸਨ ਬਿਲਕੁਲ।
ਹਾਂਜੀ। ਅੱਛਾ।
ਸਾਡੇ ਮਕਾਨ ਨੂੰ ਹਿੱਸੇ ਕਰਕੇ ਜਿਸ ਮਕਾਨ ਜਿਸ ਦੇ ਹਿੱਸੇ ਆਇਆ ਸੀ, ਉਹਨੇ ਉਹਦੇ ਉਹਦੇ ਚਾਰ ਬੇਟੇ ਸੀ।
ਹਾਂ। ਹਾਂ। ਅੱਛਾ।
ਉਹਨੇ ਸਾਡੇ ਮਕਾਨ ਦੇ ਤਿੰਨ ਪਾਰਟ ਕਰਕੇ ਤਿੰਨ ਮਕਾਨ ਬਣਾ ਲਏ ਸੀ।
ਅੱਛਾ।
ਲੇਕਿਨ ਜਿਹੜੇ ਸਾਡੇ ਮੇਨ ਤਿੰਨ ਕਮਰੇ ਸੀ ਨਾ, ਜਿਹੜਾ ਇੱਕ ਵੱਡਾ ਕਮਰਾ ਤੇ ਇੱਕ ਛੋਟਾ ਕਮਰਾ ਤੇ ਇੱਕ ਰਸੋਈ ਪੱਕੇ ਜਿਹੜੇ, ਉਹ ਐਜ਼ it is ਉਸੇ ਤਰ੍ਹਾਂ ਸਨ।
ਜੀ ਜੀ
ਉਹੀ ਬਾਲੇ ਪਏ ਹੋਏ ਛੱਤ ਦੇ ਉੱਪਰ, ਉਹੀ ਬਿਲਕੁਲ ਐਗਜ਼ੈਕਟਲੀ ਸੇਮ ਸੀ।
ਹੂੰ
ਤੇ ਉਹਦੇ ਨਾਲ ਸਾਈਡ ਵਾਲਾ ਤੇ ਇੱਕ ਸਾਈਡ ਵਾਲਾ ਦੋਨੋਂ ਜਿਸ ਪਾਸੇ ਕੱਚੇ ਬਣੇ ਸੀ, ਉਹ ਉਹਨਾਂ ਢਾਹ ਕੇ ਪੱਕੇ ਬਣਾ ਕੇ ਆਪਣੇ ਮੁੰਡਿਆਂ ਨੂੰ ਅਲੱਗ-ਅਲੱਗ ਮਕਾਨ ਬਣਾ ਦਿੱਤੇ ਸੀ।
ਜੀ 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 ਹੂੰ
ਉਹ ਉਹ ਇਸ ਤਰ੍ਹਾਂ ਸੀ। ਲੇਕਿਨ ਹੁਣ ਤੱਕ ਸਾਨੂੰ ਜਿਹੜੇ ਮਕਾਨ ਵਿੱਚ ਰਹਿ ਰਹੇ ਨੇ, ਉਹਨਾਂ ਦੇ ਹੁਣ ਤੱਕ ਸਾਨੂੰ ਫੋਨ ਆਉਂਦੇ ਨੇ ਔਰ ਉਹ ਸਾਨੂੰ ਬੜੇ ਲਵ ਕਰਦੇ ਨੇ, ਪਿਆਰ ਕਰਦੇ ਨੇ, ਕਰਦੇ ਨੇ।
ਹੂੰ ਜੀ ਅੱਛਾ। ਜੀ, ਵਾਕਈ ਹੀ ਦੋਸਤੋ, ਕਹਿੰਦੇ ਨੇ ਕਿ ਜ਼ਮੀਨਾਂ ਨੂੰ ਤਾਂ ਵੰਡਿਆ ਜਾ ਸਕਦਾ, ਜਜ਼ਬਾਤਾਂ ਦੀ, ਦਿਲਾਂ ਦੀ, ਪਿਆਰ ਦੀ ਕੋਈ ਵੀ ਸਰਹੱਦ ਨਹੀਂ ਹੁੰਦੀ ਹੈ। ਤੇ ਜੋ ਤੁਹਾਨੂੰ ਮਾਨ ਸਨਮਾਨ ਪਿਆਰ ਹਜੇ ਵੀ ਪਾਕਿਸਤਾਨ ਤੋਂ ਮਿਲਿਆ ਜਦੋਂ ਤੁਸੀਂ ਪਾਕਿਸਤਾਨ ਗਏ, ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਨਹੀਂ ਹੁੰਦੀ, ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਂਦੀ ਹੈ। ਕੁਝ ਸੌੜੇ ਹਿੱਤਾਂ ਦੀ ਪੂਰਤੀ ਦੇ ਲਈ ਕੁਝ ਇੱਕ ਲੋਕ ਹੁੰਦੇ ਨੇ ਜੋ ਇਹ ਨਫ਼ਰਤ ਪੈਦਾ ਕਰਦੇ ਨੇ। ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਤੁਸੀਂ ਗੱਲ ਠੀਕ ਕਹੀ ਹੈ। ਔਰ ਇਹ ਅੱਗ ਜਿਹੜੀ ਸਾਰੀ ਇਹ ਕਿਉਂਕਿ ਮੈਂ ਤੇ ਜਿਹੜਾ ਨਾਵਲ ਲਿਖਿਆ ਨਾ ਕਾਫਰ ਕੌਣ, ਇਹਦੇ ਵਿੱਚ ਮੈਂ ਦੱਸਿਆ ਉਧਰੋਂ ਜਦ ਸਾਡੀ ਗੱਡੀ ਡੇਗ ਲੈ ਗਈ ਸੀ ਤੇ ਉੱਥੇ ਨਾਅਰੇ ਲੱਗ ਰਹੇ ਸੀ, ਕਾਫਰ ਕੌਣ, ਮਾਰੋ ਮਾਰੋ ਕਾਫਰਾਂ ਨੂੰ।
ਹੂੰ ਜੀ ਜੀ ਹੂੰ
ਹੂੰ ਤੇ ਮੈਂ ਬੜਾ ਹੈਰਾਨ ਸੀ ਭਈ ਅਸੀਂ ਤੇ ਆਪਣੇ ਮੁਲਕ ਜਾ ਰਹੇ ਹਾਂ, ਅਸੀਂ ਕਾਫਰ ਕਿਵੇਂ ਹੋ ਗਏ?
ਜੀ
ਸਾਨੂੰ ਜਦੋਂ ਕਹਿ ਰਹੇ ਸੀ ਮਾਰੋ ਕਾਫਰਾਂ ਨੂੰ, ਅਸੀਂ ਕਾਫਰ ਹੋਏ ਨਾ, ਅਸੀਂ ਕਾਫਰ ਕਿਵੇਂ ਹੋ ਗਏ?
ਬਿਲਕੁਲ।
ਸਾਨੂੰ ਬੜਾ ਸੀ।
ਹੂੰ
ਜਦ ਇੱਧਰ ਇੱਧਰ ਆਏ, ਮੈਂ ਨਾਵਲ ਦੇ ਵਿੱਚ ਐਕਸਪਲੇਨ ਕੀਤਾ ਹੈ, ਹਾਲਾਂਕਿ ਉਹ ਮੈਂ ਅੱਖੀਂ ਦੇਖਿਆ ਨਹੀਂ ਹੈ, ਉਹ ਮਨੋਨੀਤ ਹੈ ਕਿ ਇੱਧਰ ਕਿਵੇਂ ਲੋਕੀ ਇਕੱਠੇ ਹੋ ਕੇ ਮੁਸਲਮਾਨਾਂ ਨੂੰ ਮਾਰਨ ਜਾਂਦੇ ਸੀ।
ਹੂੰ ਹੂੰ
ਹੂੰ ਦੋ ਚੀਜ਼ਾਂ ਹੁੰਦੀਆਂ ਸੀ, ਇੱਕ ਤੇ ਅਸੀਂ ਕੋਈ ਮੁਸਲਮਾਨ ਜਿਹੜਾ ਬਚ ਕੇ ਜਾਣ ਨਹੀਂ ਦੇਣਾ, ਉਹਨਾਂ ਨੂੰ ਇਹ ਮਾਰ ਦੇਣਾ।
ਹੂੰ
ਦੂਸਰਾ ਸੀ ਕਿ ਅਸੀਂ ਇਹਨਾਂ ਦੀ ਲੁੱਟ ਮਾਰ ਕਰਨੀ ਹੈ, ਇਹਨਾਂ ਦੇ ਘਰਾਂ ਨੂੰ ਅੱਗ ਲਾ ਦੇਣੀ ਆ।
ਹੂੰ
ਅੱਗ ਵੀ ਘੱਟ ਲਾਉਂਦੇ ਸੀ ਕਿਉਂਕਿ ਮਕਾਨ ਇਹ ਅਗਰ ਚਲੇ ਜਾਣਗੇ ਤਾਂ ਮਕਾਨ ਤੇ ਸਾਡੇ ਲੋਕਾਂ ਦੇ ਨੇ।
ਜੀ।
ਇਸ ਵਾਸਤੇ ਜਿਹੜੇ ਬਲਵਈ ਹੁੰਦੇ ਸੀ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇੱਕ ਦੋ ਮਕਾਨਾਂ ਨੂੰ ਅੱਗ ਲਾਉਣੀ ਹੈ, ਸਾਰਿਆਂ ਨੂੰ ਅੱਗ ਨਹੀਂ ਲਾਉਣੀ।
ਹੂੰ
ਮਤਲਬ ਇਹ ਜਿਹੜੇ ਚਾਤਰ ਹੁੰਦੇ ਸੀ ਨਾ, ਜਿਹੜੇ ਟ੍ਰੇਨ ਕਰਨ ਵਾਲੇ, ਜਿਹੜੇ ਇਕੱਠੇ ਕਰਨ ਵਾਲੇ ਮਾਬ ਨੂੰ, ਉਹ ਲੋਕ ਇੰਨੇ ਸ਼ੈਤਾਨ ਹੁੰਦੇ ਸੀ ਕਿ ਉਹ ਇਹ ਵੀ ਕਰਦੇ ਸੀ ਵੀ ਮਾਰੋ ਲੋਕਾਂ ਨੂੰ ਪਰ ਮਕਾਨਾਂ ਨੂੰ ਅੱਗ ਨਾ ਲਾਓ, ਪ੍ਰਾਪਰਟੀਜ਼ ਨੂੰ ਅੱਗ ਨਾ ਲਾਓ, ਪ੍ਰਾਪਰਟੀ ਲੁੱਟ ਲਓ, ਪ੍ਰਾਪਰਟੀ ਕਰੋ।
ਹੂੰ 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 ਅੱਛਾ।
ਔਰ ਇੰਨੇ ਇੰਨੇ ਸਾਡੇ ਲੋਕ ਇੰਨੇ ਘਟੀਆ ਲੋਕ ਹੈਗੇ ਨੇ। ਅੱਜ ਵੀ ਮੈਂ ਦੱਸਾਂ ਕਿ ਜਦ ਅਸੀਂ ਪਾਕਿਸਤਾਨ ਤੋਂ ਆਏ, ਜਲੰਧਰ ਆਏ, ਤੇ ਜਲੰਧਰ ਉਹਨਾਂ ਦੇਖਿਆ ਕਿ ਇੱਕ ਤੁਸੀਂ ਕੋਈ ਮਕਾਨ ਮੱਲ ਲਓ ਕੋਈ ਵੀ।
ਹੂੰ ਹੂੰ
ਅਸੀਂ ਕੁਝ ਦਿਨ ਦੇ ਉੱਥੇ ਕੈਂਪ 'ਚ ਰਹੇ, ਫਿਰ ਅਸੀਂ ਮਕਾਨ ਮੱਲਣ ਵਾਸਤੇ ਗੱਲ ਗਏ ਤੇ ਅਸੀਂ ਦੇਖਿਆ ਲੋਕਾਂ ਨੇ ਮਕਾਨਾਂ ਦੇ ਦਰਵਾਜ਼ੇ ਲਾਹ ਕੇ ਲੈ ਗਏ।
ਹੂੰ ਅੱਛਾ।
ਦੇਖੋ, ਮਕਾ ਇਹ ਇਹ ਤੇ ਸਾਡੇ ਲੋਕਾਂ ਦਾ ਕੰਮ ਹੈ ਨਾ।
ਬਿਲਕੁਲ।
ਜਦ ਦਰਵਾਜ਼ੇ ਲਾ ਕੇ, ਖਿੜਕੀਆਂ ਲਾ ਕੇ ਤੁਸੀਂ ਲੈ ਗਏ ਹੋ, ਸਮਾਨ ਜਿਹੜਾ ਲੁੱਟਣਾ ਸੀ ਉਹ ਤੇ ਲੁੱਟ ਕੇ ਲੈ ਗਏ, ਤੇ ਤੁਸੀਂ ਦਰਵਾਜ਼ੇ ਤੇ ਖਿੜਕੀਆਂ ਵੀ ਲਾ ਕੇ ਲੈ ਗਏ। ਉਹ ਇਹ ਸਾਡੀ ਸਾਈਕੀ ਹੈ ਨਾ, ਇਹ ਇਹ ਸਾਡਾ ਇਸ ਇਸ ਨੂੰ ਆਪਾਂ ਕੀ ਕਵਾਂਗੇ?
ਕਾਫਰ ਕੌਣ, ਇਸ ਨਾਵਲ ਬਾਰੇ ਸਾਨੂੰ ਸਰ ਨੇ ਬਹੁਤ ਕੁਝ ਦੱਸਿਆ ਹੈ। ਜਿਵੇਂ ਇਹਨਾਂ ਨੇ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਜਿਹੜੇ ਜਿਹੜੇ ਇਹਨਾਂ ਨੇ ਅਨੁਭਵ ਕੀਤੇ, ਉਹ ਸਾਰੇ ਇਸ ਦੇ ਵਿੱਚ ਚਿੱਤਰੇ ਨੇ, ਤੇ ਮੇਰਾ ਇਹੀ ਕਹਿਣਾ ਹੈ ਕਿ ਇਸ ਨਾਵਲ ਨੂੰ ਪੜ੍ਹਨਾ ਬਣਦਾ ਹੈ ਤਾਂ ਕਿ ਉੱਨੀ ਸੌ ਸੰਤਾਲੀ ਦੇ ਦੁਖਾਂਤ ਨੂੰ ਹੋਰ ਕਰੀਬ ਤੋਂ, ਹੋਰ ਨੇੜੇ ਤੋਂ ਜਾਣਿਆ ਜਾ ਸਕੇ, ਕਿਉਂਕਿ ਉਹ ਦੁਖਾਂਤ ਇੱਕ ਇਨਸਾਨ ਦਾ ਨਹੀਂ ਹੈ, ਇੱਕ ਦੇਸ਼ ਦਾ ਨਹੀਂ ਹੈ, ਉਹ ਦੁਖਾਂਤ ਜਿਹੜਾ ਹੈ ਉਹਨਾਂ ਸਾਰੇ ਲੋਕਾਂ ਦਾ ਹੈ ਜਿਹੜੇ ਲੋਕ ਪਿਆਰ ਨਾਲ, ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਸੀ। ਸਰ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੈਨਲ ਦਾ, ਜਿਸ ਨੇ ਦਰਸ਼ਕਾਂ ਦੇ ਸਾਹਮਣੇ ਮੈਨੂੰ ਮੇਰੇ ਖਿਆਲਾਤ, ਮੇਰੇ ਲਿਖੇ ਨਾਵਲ, ਉਹਨਾਂ ਅ, ਦੇ ਬਾਰੇ ਗੱਲਬਾਤ ਕੀਤੀ ਹੈ, ਦਰਸ਼ਕਾਂ ਨੂੰ ਦੱਸਿਆ ਹੈ। ਸੋ ਮੈਂ ਬਹੁਤ ਧੰਨਵਾਦੀ ਹਾਂ ਸਭ ਦਾ।
ਜੀ ਅ, ਦੋਸਤੋ, ਜਦੋਂ ਵੀ ਪੰਦਰਾਂ ਅਗਸਤ ਦਾ ਦਿਹਾੜਾ ਆਉਂਦਾ ਹੈ, ਖੁਸ਼ੀ ਹੁੰਦੀ ਹੈ ਕਿ ਅਸੀਂ ਆਜ਼ਾਦ ਹੋ ਗਏ ਸੀ, ਪਰ ਉਸ ਦੁੱਖ ਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ ਜੋ ਦੁੱਖ ਸਾਨੂੰ ਉਸ ਵੰਡ ਨੇ ਦੇ ਦਿੱਤਾ ਹੈ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਉੱਨੀ ਸੌ ਸੰਤਾਲੀ ਦੀ ਵੰਡ ਦੇ ਉਹਨਾਂ ਸਾਰੇ ਅੱਖੀ ਡਿੱਠੇ ਹਾਲ ਨੂੰ ਕਿਤੇ ਨਾ ਕਿਤੇ ਮਹਿਸੂਸ ਕੀਤਾ ਹੈ ਜੋ ਸਰ ਨੇ ਭੋਗਿਆ ਹੈ, ਤੇ ਬਹੁਤ ਜ਼ਰੂਰੀ ਹੈ ਬਣਦਾ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਾਡੇ ਬਜ਼ੁਰਗ ਕਿਹੋ ਜਿਹੇ ਹਾਲਾਤਾਂ ਵਿੱਚੋਂ ਨਿਕਲ ਕੇ ਅੱਜ ਆਪਣੀ ਪਹਿਚਾਨ ਬਣਾਉਣ ਦੇ ਵਿੱਚ ਕਾਮਯਾਬ ਹੋਏ ਨੇ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।